ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਸਾਰਿਆਂ ਦਾ ਆਪਣੇ ਚੈਨਲ Dhaliwal Dairy Farm ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਇਹ ਮਿਨਰਲ ਮਿਕਸਚਰ ਪਾਊਡਰ, ਪੰਜ ਕਿਲੋ ਦੀ ਪੈਕਿੰਗ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਨਾਂ ਇਹਦਾ ਹੈਗਾ ਚਲੇਟਡ ਜਲੈਟੋਮਿਨ ਨੈਕਸਟ, ਤੇ ਕੰਪਨੀ ਹੈਗੀ ਆ ਐਪਕੋਵੈਟ। ਬਹੁਤ ਵਧੀਆ ਕੰਪਨੀ ਹੈਗੀ ਤੇ ਬਹੁਤ ਵਧੀਆ ਇਹਦੇ ਰਿਜ਼ਲਟ ਹੈਗੇ। ਤੇ ਇਹਦੀ ਜਿਹੜੀ ਪੈਕਿੰਗ ਹੈਗੀ, ਪ੍ਰਿੰਟ ਰੇਟ ਆ, ਤੁਸੀਂ ਦੇਖ ਸਕਦੇ ਹੋ ਗਿਆਰਾਂ ਸੌ ਪੈਂਤੀ ਰੁਪਈਏ ਤੇ ਅੱਠ ਸਾਢੇ ਕੁ ਅੱਠ ਸੌ ਰੁਪਈਏ ਦਾ ਇਹ ਮਿਲ ਜਾਂਦਾ ਗਾ ਤੇ ਸਸਤਾ ਪੈਂਦਾ ਗਾ ਆਮ ਪਾਊਡਰਾਂ ਨਾਲੋਂ। ਨਹੀਂ, ਪਾਊਡਰ ਬਹੁਤ ਮਹਿੰਗੇ ਮਹਿੰਗੇ ਪਏ ਆ। ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੀਆਂ ਕੰਪਨੀਆਂ ਚੰਗੀਆਂ, ਸਾਰਿਆਂ ਦੀ ਪਾਊਡਰ ਚੰਗੇ ਹੈਗੇ ਤੇ ਆਪਾਂ ਦੂਜੇ ਵੀ ਵਰਤੇ ਹੈਗੇ, ਤੇ ਪਰ ਆਪਾਂ ਇਸ ਵਾਰ ਹੁਣ ਇਹ ਵਰਤਦੇ ਆਂਗੇ, ਵਰਤ ਕੇ ਵੇਖਦੇ ਆਂਗੇ। ਤੇ ਇਹ ਪੈਕਿੰਗ ਤੁਸੀਂ ਦੇਖ ਸਕਦੇ ਹੋ ਪੰਜ ਕਿੱਲੋ ਦੀ, ਅੱਠ ਸਾਢੇ ਅੱਠ ਸੌ ਦਾ ਇਹ ਆਇਆ ਗਾ। ਤੇ ਸਾਰੀਆਂ ਇਹ ਘਾਟਾਂ ਨੂੰ ਪੂਰੀਆਂ ਕਰਦਾ ਗਾ ਪਸ਼ੂਆਂ ਦੀ, ਜਿਵੇਂ ਕਿ ਦੁੱਧ ਵਧਾਉਣਾ ਤੇ ਫੈਟ ਵਧਾਉਣਾ ਤੇ ਡਾਈਜੈਸ਼ਨ ਸਿਸਟਮ ਨੂੰ ਇਹ ਇੰਪਰੂਵ ਕਰਦਾ ਗਾ, ਇਮਿਊਨਿਟੀ ਬੂਸਟ ਕਰਦਾ ਗਾ ਤੇ ਓਵਰਆਲ ਮਤਲਬ ਕਿ ਸਾਰੀ ਹੈਲਥ ਨੂੰ ਇਹ ਠੀਕ ਕਰਦਾ ਗਾ। ਤੇ ਬਹੁਤ ਵਧੀਆ ਫੀਡ ਸਪਲੀਮੈਂਟ ਆ ਇਹ, ਤੇ ਲੈਕਟੇਸ਼ਨ ਯੀਲਡ ਨੂੰ ਵੀ ਇਹ ਇਨਕਰੀਜ਼ ਕਰਦਾ ਗਾ। ਤੇ ਹੋਰ ਜਿਵੇਂ ਬਾਂਝਪਣ ਦੀ ਸਮੱਸਿਆ, ਪਸ਼ੂ ਦਾ ਨਾ ਰਹਿਣਾ, ਕੰਸੰਪਸ਼ਨ ਰੇਟ ਵਧਾਉਣਾ ਤੇ ਪਸ਼ੂ ਨੂੰ ਹੀਟ ਵਿੱਚ ਲਿਆਉਣਾ ਤੇ ਪਸ਼ੂ ਦੀਆਂ ਘਾਟਾਂ ਪੂਰੀਆਂ ਕਰਨੀਆਂ, ਸਾਰੇ ਤਰ੍ਹਾਂ ਦਾ ਏ ਟੂ ਜ਼ੈਡ ਕੰਮ ਕਰਦਾ ਇਹ ਪਾਊਡਰ ਪਸ਼ੂ 'ਤੇ। ਤੇ ਇਹ ਆਪਾਂ ਸਾਰੇ ਪਸ਼ੂਆਂ ਨੂੰ ਦੇ ਸਕਦੇ ਹਾਂ, ਛੋਟੇ ਤੋਂ ਲੈ ਕੇ ਵੱਡੇ ਨੂੰ, ਹਰ ਰੋਜ਼ ਡੇਲੀ ਦੇਣਾ ਇਹ। ਜਿਵੇਂ ਕਿ ਵੱਡੇ ਪਸ਼ੂ ਆ, ਉਹਨੂੰ ਆਪਾਂ ਪੰਜਾਹ ਤੋਂ ਸੱਠ ਗ੍ਰਾਮ, ਸੌ ਤਾਈਂ ਵੀ ਦੇ ਸਕਦੇ ਹਾਂ, ਵੱਧ ਵੀ ਦੇ ਸਕਦੇ ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਛੋਟੇ ਪਸ਼ੂਆਂ ਨੂੰ ਆਪਾਂ ਦਸ ਤੋਂ ਵੀਹ ਪੱਚੀ ਗ੍ਰਾਮ, ਤੀਹ ਤਾਈਂ ਦੇ ਸਕਦੇ ਆਂਗੇ, ਘਾਟਾਂ ਪੂਰੀਆਂ ਕਰਨ ਲਈ ਤੇ ਚੰਗੀ ਗਰੋਥ ਦੇ ਲਈ। ਤੇ ਪਰ ਆਪਾਂ ਜਿਹੜਾ ਇਹ ਪਾਉਣਾ, ਆਪਣੇ ਦੋ ਝੋਟੀਆਂ ਸੂਈਆਂ ਵਾਂ, ਇੱਕ ਨੂੰ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ, ਇੱਕ ਨੂੰ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਉਹਨਾਂ ਦੋਨਾਂ ਨੂੰ ਆਪਾਂ ਇਹ ਸਟਾਰਟ ਕਰ ਰਹੇ ਆਂਗੇ ਤੇ ਹੀਟ ਵਿੱਚ ਲਿਆਉਣ ਲਈ ਆਪਾਂ ਕਰ ਰਹੇ ਹਾਂ, ਕਿਉਂਕਿ ਜਦੋਂ ਵੀ ਕੋਈ ਪਸ਼ੂ ਸੂੰਦਾ, ਸੂਣ ਤੋਂ ਬਾਅਦ ਪਸ਼ੂ ਨੂੰ ਮਿਨਰਲ ਮਿਕਸਚਰ ਘਾਟਾਂ ਵਾਲੀ ਚੀਜ਼ ਦੇਣੀ ਜ਼ਰੂਰੀ ਆ, ਤਾਂ ਕਿ ਪਸ਼ੂ ਸਮੇਂ ਸਿਰ ਹੀਟ ਦੇ ਵਿੱਚ ਆ ਸਕੇ ਤੇ ਗੱਭਣ ਰਹਿ ਸਕੇ। ਕਿਉਂਕਿ ਜੇ ਪਸ਼ੂ ਜ਼ਿਆਦਾ ਸਮਾਂ ਲੰਘਦਾ ਗਾ, ਹੀਟ ਦੇ ਵਿੱਚ ਨਹੀਂ ਆਉਂਦਾ, ਤੇ ਉਸ ਚੀਜ਼ ਨਾਲ ਆਪਣਾ ਨੁਕਸਾਨ ਬਹੁਤ ਵੱਡਾ ਹੁੰਦਾ। ਮੇਨ ਦੋ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਪਸ਼ੂ ਨੂੰ ਹੀਟ ਵਿੱਚ ਆ ਜਾਣਾ ਚਾਹੀਦਾ ਸੂਣ ਤੋਂ ਬਾਅਦ। ਦੋ ਮਹੀਨਿਆਂ ਤੋਂ ਪਹਿਲਾਂ ਵੀ ਨਹੀਂ ਚੰਗਾ ਹੁੰਦਾ, ਮਹੀਨੇ ਕਈ ਪਸ਼ੂ ਮਹੀਨੇ ਦੇ ਵਿੱਚ ਹੀਟ 'ਚ ਆ ਜਾਂਦੇ ਆ, ਉਦੋਂ ਉਹ ਛੱਡ ਦੇਣਾ ਚਾਹੀਦਾ, ਕਿਉਂਕਿ ਹੀਟ ਵੀ ਸਹੀ ਨਹੀਂ ਹੁੰਦੀ ਗੀ ਤੇ ਰਹਿਣ ਦੇ ਚਾਂਸ ਵੀ ਘੱਟ ਹੁੰਦੇ ਹੈਗੇ। ਪਰ ਐਂ ਨਹੀਂ ਹੁੰਦਾ ਪੱਕਾ ਹੀ ਆ ਵੀ ਰਹਿਣਾ ਹੀ ਨਹੀਂ ਗਾ, ਰਹਿ ਵੀ ਜਾਂਦੇ ਕਈ ਪਸ਼ੂ, ਪਰ ਚਾਂਸ ਘੱਟ ਹੁੰਦੇ ਆ ਰਹਿਣ ਦੇ, ਹੀਟ ਵੀ ਨਹੀਂ ਸਹੀ ਹੁੰਦੀ ਗੀ। ਇੱਕ ਸੀਟ ਛੱਡ ਦੇਣੀ ਚਾਹੀਦੀ ਆ, ਸਹੀ ਦੋ ਮਹੀਨਿਆਂ 'ਤੇ ਪਸ਼ੂ ਨੂੰ ਹੀਟ 'ਚ ਆ ਜਾਣਾ ਚਾਹੀਦਾ। ਤੇ ਦੋ ਤੋਂ ਢਾਈ ਮਹੀਨੇ, ਤਿੰਨ ਮਹੀਨੇ ਘੱਟ ਤੋਂ ਘੱਟ ਦੋ ਮਹੀਨੇ, ਵੱਧ ਤੋਂ ਵੱਧ ਤਿੰਨ ਮਹੀਨੇ। ਇੰਨੇ ਟਾਈਮ ਦੇ ਵਿੱਚ ਪਸ਼ੂ ਨੂੰ ਹੀਟ 'ਚ ਆ ਜਾਣਾ ਚਾਹੀਦਾ ਅਤੇ ਪਸ਼ੂ ਨੂੰ ਗੱਭਣ ਹੋ ਵੀ ਜਾਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਪਸ਼ੂ ਦੀ ਸਾਂਭ ਸੰਭਾਲ ਅਤੇ ਖੁਰਾਕ ਰੱਖੋ ਅਤੇ ਪਾਊਡਰ ਜ਼ਰੂਰ ਸਟਾਰਟ ਕਰੋ ਸੂਣ ਤੋਂ ਬਾਅਦ, ਤਾਂ ਕਿ ਪਸ਼ੂ ਤੁਹਾਡਾ ਇੰਨੇ ਟਾਈਮ 'ਚ ਹੀਟ 'ਚ ਆ ਜੇ। ਨਹੀਂ ਤਾਂ ਇਸ ਚੀਜ਼ ਦਾ ਨੁਕਸਾਨ ਬਹੁਤ ਆ ਜੇ ਜ਼ਿਆਦਾ ਸਮਾਂ ਪੈਂਦਾ ਗਾ। ਅਤੇ ਇਸ ਲਈ ਆਪਾਂ ਇਹ ਪਾਊਡਰ ਸ਼ੁਰੂ ਕਰ ਰਹੇ ਹਾਂਗੇ। ਸੌ ਤੋਂ ਡੇਢ ਸੌ ਗ੍ਰਾਮ ਆਪਾਂ ਦੋਵੇਂ ਝੋਟੀਆਂ ਨੂੰ ਡੇਲੀ ਦਾ ਇਹ ਦੇਣਾ ਅਤੇ ਦੇਖਦੇ ਹਾਂ ਕਿੰਨੇ ਦਿਨ ਕੱਢਦਾ। ਅਤੇ ਮੈਂ ਦਾ ਵੀ ਇੰਨੇ ਦੇ ਵਿੱਚ ਹੀ ਪਸ਼ੂ ਹੀਟ 'ਚ ਆ ਜਾਣਗੇ। ਅਤੇ ਜਿਹੜੀ ਝੋਟੀ ਨੂੰ ਪੰਦਰਾਂ ਵੀਹ ਦਿਨ ਹੋਏ ਆ, ਚਲੋ ਉਹ ਤਾਂ ਜੇ ਹੀਟ 'ਚ ਆ ਵੀ ਜਾਊਗੀ ਤਾਂ ਉਹ ਤਾਂ ਦੋ ਮਹੀਨਿਆਂ ਤੋਂ ਪਹਿਲਾਂ ਤਾਂ ਉਹ ਆਪਾਂ ਕਰਾਉਂਦੇ ਨਹੀਂ। ਅਤੇ ਦੂਜੀ ਝੋਟੀ ਜਦੋਂ ਵੀ ਹੀਟ 'ਚ ਆ ਗਈ, ਆਪਾਂ ਵੀਡੀਓ ਪਾ ਕੇ ਵੀ ਦੱਸਾਂਗੇ ਕਿਹੜਾ ਪਸ਼ੂ ਕਿੰਨੇ ਦਿਨਾਂ 'ਚ ਹੀਟ 'ਚ ਆਇਆ ਅਤੇ ਕਿੰਨੇ ਟਾਈਮ ਦੇ ਬਾਅਦ ਮਤਲਬ ਇਹਦਾ ਰਿਜ਼ਲਟ ਮਿਲਿਆ ਅਤੇ ਕੀ ਰਿਜ਼ਲਟ ਮਿਲਿਆ ਇਹਦਾ। ਉਮੀਦ ਇਹਦੇ ਤੋਂ ਚੰਗੀ ਆ, ਅਤੇ ਕਿਉਂਕਿ ਕਾਫੀ ਭਰਾਵਾਂ ਦਾ ਇਹ ਵਰਤਿਆ ਵਾ, ਤਾਂ ਕਰਕੇ ਆਪਾਂ ਵੀ ਅੱਜ ਵਰਤਣ ਲੱਗੇ ਹਾਂ ਅਤੇ ਆਪਾਂ ਰਿਜ਼ਲਟ ਲੈਂਦੇ ਹਾਂ ਤੋਂ। ਬਾਕੀ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਗਾ ਅਤੇ ਰਿਜ਼ਲਟ ਚੰਗੇ ਹੈਗੇ, ਤਾਂ ਆਪਾਂ ਵਰਤ ਰਹੇ ਹਾਂ, ਤਾਂ ਹੀ ਆਪਾਂ ਇਹਦੀ ਵੀਡੀਓ ਬਣਾ ਰਹੇ ਹਾਂ ਵੀ ਭਰਾਵਾਂ ਨਾਲ ਸਾਂਝੀ ਕਰੀਏ। ਅਤੇ ਇਹ ਜ਼ਰੂਰੀ ਆ ਪਾਊਡਰ ਪਾਉਣਾ, ਹੋਰ ਵੀ ਤੁਸੀਂ ਪਾ ਸਕਦੇ ਹੋ, ਕਿਸੇ ਵੀ ਕੰਪਨੀ ਦਾ ਚੰਗਾ ਪਾਓ ਤਾਂ ਕਿ ਪਸ਼ੂ ਦੋ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਹੀਟ 'ਚ ਆ ਕੇ ਅਤੇ ਗੱਭਣ ਰਹਿ ਸਕੇ। ਅਤੇ ਬਹੁਤ ਜ਼ਿਆਦਾ ਇਹਦੇ ਫਾਇਦੇ ਆ, ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤੇ ਹੈਗੇ। ਅਤੇ ਬਾਕੀ ਪਾਊਡਰ ਸਾਰੇ ਹੀ ਚੰਗੇ ਹੈਗੇ। ਅਤੇ ਬਾਕੀ ਇਹ ਤੋਂ ਪਹਿਲਾਂ ਆਪਾਂ ਸੀ ਆਰ ਐਸ ਵੀ ਵਰਤਿਆ ਗਾ ਅਤੇ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚੋਂ ਵੀ ਆਉਂਦਾ ਗਾ, ਉਹ ਵੀ ਬਹੁਤ ਵਧੀਆ ਪਾਊਡਰ ਆ। ਉਹਦਾ ਯਾਨੀ ਕਿ ਸਾਰਿਆਂ ਨੂੰ ਸਸਤਾ ਪੈਂਦਾ, ਨੱਬੇ ਰੁਪਈਏ ਕਿੱਲੋ ਹੀ ਆ, ਦਸ ਕਿੱਲੋ ਦੀ ਪੈਕਿੰਗ ਹੁੰਦੀ ਆ, ਨੌ ਸੌ ਦੀ ਆਉਂਦੀ ਆ। ਅਤੇ ਉਹਦੇ ਵੀ ਰਿਜ਼ਲਟ ਬਹੁਤ ਵਧੀਆ ਹੈਗੇ। ਜ਼ਿਆਦਾਤਰ ਆਪਾਂ ਉਹ ਵਰਤਦੇ ਹਾਂ, ਪਰ ਕਈ ਵਾਰੀ ਉਹ ਦੀ ਸ਼ੋਰਟੇਜ ਰਹਿੰਦੀ ਹੈਗੀ, ਕਿਉਂਕਿ ਕਿਸਾਨ ਵੀਰ ਲੈ ਕੇ ਬਹੁਤ ਜਾਂਦੇ ਆ, ਮੁੱਕ ਜਾਂਦਾ ਜਾਂ ਕਈ ਵਾਰੀ ਜਾਣ ਦਾ ਟਾਈਮ ਨਹੀਂ ਲੱਗਦਾ। ਫਿਰ ਉਦੋਂ ਆਪਾਂ ਇਹ ਸੀ ਆਰ ਐਸ ਪਾਊਡਰ ਜਾਂ ਇਸ ਤਰ੍ਹਾਂ ਦੇ ਪਾਊਡਰ ਆਪਾਂ ਵਰਤ ਲੈਂਦੇ ਹੁੰਦੇ ਹਾਂ। ਇਹ ਹੁਣ ਆਪਾਂ ਪਹਿਲੀ ਵਾਰ ਵਰਤ ਰਹੇ ਹਾਂ ਅਤੇ ਆਪਾਂ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਤਾਂ ਕੀ ਰਿਜ਼ਲਟ ਮਿਲਦਾ ਹੈ। ਬਾਕੀ ਜਦੋਂ ਮੁੱਕ ਗਿਆ ਆਪਾਂ ਪਹਿਲਾਂ ਹੀ ਹੋਰ ਮੰਗਾ ਲਾਂਗੇ ਅਤੇ ਕੰਟੀਨਿਊ ਇਹ ਚਾਲੂ ਰੱਖਣਾ ਜਿੰਨਾ ਟਾਈਮ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦੇ। ਅਤੇ ਇੰਨੀ ਕੁ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇੱਦਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਅਤੇ ਜਿਹੜੇ ਭਰਾ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਨੂੰ ਆਲ 'ਤੇ ਸੈੱਟ ਕਰ ਲਿਓ। ਅਤੇ ਜਿਹੜੇ ਫੇਸਬੁੱਕ ਪੇਜ 'ਤੇ ਨਵੇਂ ਆਏ ਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਇੱਦਾਂ ਦੀਆਂ ਜਾਣਕਾਰੀਆਂ ਆਪਾਂ ਦਿੰਦੇ ਰਹਾਂਗੇ, ਜਿੰਨੀ ਵੀ ਆਪਾਂ ਨੂੰ ਨੌਲੇਜ ਆ ਪਸ਼ੂਆਂ ਬਾਰੇ, ਪਸ਼ੂਆਂ ਦੇ ਰਿਲੇਟਡ ਹੀ ਆਪਣਾ ਚੈਨਲ ਆ। ਅਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਬਹੁਤ ਵਧੀਆ ਪਾਊਡਰ ਆ ਅਤੇ ਬਹੁਤ ਇਹਦੇ ਫਾਇਦੇ ਹੈਗੇ। ਇਹਨੇ ਘਾਟਾਂ ਪੂਰੀਆਂ ਕਰਨਾ ਅਤੇ ਪਸ਼ੂ ਨੇ ਆਪਣੇ ਆਪ ਹੀ ਹੀਟ 'ਚ ਆਉਣਾ ਗਾ ਅਤੇ ਰਹਿਣਾ ਵੀ ਹੈਗਾ। ਅਤੇ ਇੰਨੀ ਕੁ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀਗੀ ਕਿ ਇਹ ਜ਼ਰੂਰੀ ਹੈਗਾ। ਅਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਭ ਦਾ ਧੰਨਵਾਦ।